ਕਿੱਸਾ ਪੂਰਨ ਭਗਤ ਤੇ ਰਾਣੀ ਸੁੰਦਰਾਂ। ਕਿੱਸਾ ਸ਼ੁਰੂ ਕਰਦੇ ਹਾਂ। ਗੱਲ ਮੱਧਕਾਲੀਨ ਸਮੇਂ ਦੀ ਹੈ। ਉਦੋਂ ਨਾਥ ਜੋਗੀਆਂ ਦਾ ਜਨ ਸਧਾਰਨ ਦੇ ਜੀਵਨ 'ਤੇ ਬਹੁਤ ਵੱਡਾ ਪ੍ਰਭਾਵ ਹੁੰਦਾ ਸੀ। ਪੱਛਮੀ ਪੰਜਾਬ ਦੇ ਸਿਆਲਕੋਟ ਦੇ ਇਲਾਕੇ ਦੇ ਵਿੱਚ ਰਾਜਾ ਸਲਵਾਨ ਰਾਜ ਕਰਦਾ ਸੀ ਤੇ ਸਿਆਲਕੋਟ ਉਹਦੀ ਰਾਜਧਾਨੀ ਸੀ। ਸਲਵਾਨ ਇੱਕ ਆਸ਼ਿਕ ਮਿਜਾਜ ਬੰਦਾ ਸੀ, ਮੌਜ ਮਸਤੀ 'ਚ ਰਹਿਣ ਵਾਲਾ ਰਾਜਾ ਸੀ। ਉਹਨੂੰ ਕਿਸੇ ਗੱਲ ਦੀ ਕੋਈ ਤੋਟ ਨਹੀਂ ਸੀ, ਕੋਈ ਘਾਟ ਨਹੀਂ ਸੀ। ਘਾਟ ਸੀ ਤਾਂ ਬਸ ਇੱਕ ਉਸ ਦੇ ਔਲਾਦ ਨਹੀਂ ਸੀ। ਢਲਦੀ ਉਮਰੇ ਬੜੀਆਂ ਮਿੰਨਤਾਂ ਤਰਲੇ ਕੀਤੇ, ਸਾਰੇ ਖੂਹ ਟੋਭੇ ਮੱਥੇ ਟੇਕੇ, ਪਰ ਰਾਣੀ ਇੱਛਰਾਂ ਦੀ ਕੁੱਖੋਂ ਕੋਈ ਬੱਚਾ ਦਾ ਜਨਮ ਨਾ ਹੋਇਆ। ਜਿਸ ਦਾ ਉਹਨੇ ਫਿਰ ਬਹੁਤ ਮੰਨਤਾਂ ਮੰਨਣ ਤੋਂ ਬਾਅਦ ਉਹਨਾਂ ਦੇ ਘਰੇ ਇੱਕ ਪੁੱਤਰ ਨੇ ਦਾਤ ਬਖਸ਼ੀ ਪਰਮਾਤਮਾ ਨੇ। ਅਤੇ ਜਦੋਂ ਪੁੱਤਰ ਪੈਦਾ ਹੋਇਆ, ਉਹਦਾ ਨਾਮ ਪੂਰਨ ਰੱਖਿਆ। ਰਾਜਾ ਬਹੁਤ ਵਹਿਮੀ ਸੀ। ਪੂਰਨ ਦੇ ਜਨਮ ਤੋਂ ਬਾਅਦ ਉਹਨੇ ਨਜੂਮੀਏ ਸੱਦ ਲਏ, ਪੱਤਰੇ ਦਿਖਾਏ ਅਤੇ ਨਜੂਮੀਆਂ ਨੇ ਸਲਾਹ ਦਿੱਤੀ, ਹੇ ਰਾਜਨ, ਇਹ ਨਵ ਜੰਮਿਆ ਬੱਚਾ ਪੂਰੇ 12 ਵਰ੍ਹੇ ਆਪਣੇ ਮਾਂ-ਬਾਪ ਦੇ ਮੱਥੇ ਨਾ ਲੱਗੇ, ਨਹੀਂ ਤਾਂ ਰਾਜੇ ਅਤੇ ਉਹਦੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਕਹਿਰ ਟੁੱਟ ਪਊਗਾ। ਨਜੂਮੀਆਂ ਦੀ ਭਾਈ ਸਲਾਹ ਮੰਨਦਿਆਂ ਸਾਰ ਮਮਤਾ ਵਿਹੂਣੇ ਸਲਵਾਨ ਨੇ ਚਿੜੀ ਦੇ ਬੋਟ ਜਿੱਡੇ ਪੂਰਨ ਨੂੰ ਪੂਰੇ 12 ਵਰ੍ਹੇ ਲਈ, ਪੂਰੇ 12 ਸਾਲਾਂ ਲਈ ਭੋਰੇ 'ਚ ਪਵਾ ਦਿੱਤਾ, ਹੁਕਮ ਸੁਣਾ ਦਿੱਤਾ। ਮਾਂ ਇੱਛਰਾਂ ਤੜਪਦੀ ਰਹੀ, ਰੋਂਦੀ ਕੁਰਲਾਉਂਦੀ ਰਹੀ ਵੀ ਮੇਰੇ ਬੋਟ ਜਿੰਨੇ ਜਵਾਕ ਨੂੰ ਤੁਸੀਂ ਮੇਰੇ ਤੋਂ ਅੱਡ ਕਰ ਰਹੇ ਹੋ। ਰੋ ਰੋ ਕੇ ਉਹਨੇ ਅੱਖਾਂ ਸੁਜਾ ਲਈਆਂ। ਸਾਰਾ ਦਿਨ ਰਾਤ ਰੋਣ ਕਰਕੇ ਹੁਣ ਉਹਦੀਆਂ ਅੱਖਾਂ ਚੁੰਨੀਆਂ ਹੋ ਗਈਆਂ। ਭਲਾ ਰਾਜੇ ਦੇ ਹੁਕਮ ਨੂੰ ਕੌਣ ਟਾਲ ਸਕਦਾ ਸੀ? ਪੂਰਨ ਨੂੰ ਗੋਲੀਆਂ ਸਮੇਤ ਭੋਰੇ ਵਿੱਚ ਪਵਾ ਦਿੱਤਾ ਗਿਆ ਤੇ ਇੱਛਰਾਂ ਦੀ ਕਿਸੇ ਨੇ ਇੱਕ ਨਾ ਮੰਨੀ। ਉਹ ਪੁੱਤਰ ਦੇ ਵਿਯੋਗ ਵਿੱਚ ਹੰਝੂ ਕੇਰਦੀ ਰਹੀ ਤੇ ਉਹਦੀ ਜ਼ਿੰਦਗੀ ਵਿੱਚ ਸੁੰਨਸਾਨ ਵਰਤ ਗਈ। ਹੁਣ ਸਲਵਾਨ ਦੀ ਉਮਰ ਢਲ ਰਹੀ ਸੀ। ਇਸ ਦੀ ਢਲਦੀ ਉਮਰੇ ਉਹਨੇ ਆਪਣੀ ਐਸ਼ ਪ੍ਰਸਤੀ ਲਈ ਨਵ ਜੋਬਨ ਮੁਟਿਆਰ ਲੂਣਾ ਨੂੰ ਆਪਣੀ ਦੂਜੀ ਰਾਣੀ ਬਣਾ ਲਿਆ। ਇੱਛਰਾਂ ਲਈ ਉਹਦੇ ਅੰਦਰ ਹੋਰ ਹੁਣ ਕੋਈ ਕੋਸ਼ਿਸ਼, ਕੋਈ ਖਾਹਿਸ਼ ਨਹੀਂ ਸੀ। ਇੱਛਰਾਂ ਨੂੰ ਉਹ ਬਿਲਕੁਲ ਪਸੰਦ ਨਹੀਂ ਸੀ ਕਰਦਾ। ਇੱਛਰਾਂ ਆਪਣੇ ਪੁੱਤ ਦੇ ਵਿਛੋੜੇ ਦੇ ਸੱਲ ਨੂੰ ਆਪਣੇ ਸੀਨੇ ਨਾਲ ਲਾ ਕੇ ਹਮੇਸ਼ਾ ਲਈ ਸੁੰਨ ਜਿਹੀ ਹੋ ਕੇ ਬੈਠੀ ਗਈ। ਉੱਧਰ ਪੂਰਨ ਆਪਣੇ ਮਾਂ-ਬਾਪ ਦੇ ਮੋਹ ਮਮਤਾ ਤੋਂ ਸੱਖਣਾ ਹੌਲੀ ਹੌਲੀ ਜ਼ਿੰਦਗੀ ਦੀ ਪੌੜੀ ਚੜ੍ਹਨ ਲੱਗਾ। ਸਮਾਂ ਬੀਤਦਾ ਗਿਆ, ਆਪਣੀ ਤੋਰੇ ਤੁਰਦਾ ਗਿਆ। ਪੂਰੇ 12 ਵਰ੍ਹੇ ਬੀਤ ਗਏ, ਖਤਮ ਹੋ ਗਏ 12 ਵਰ੍ਹਿਆਂ ਦਾ ਬਨਵਾਸ। ਪੂਰਨ ਭੋਰਿਓਂ ਬਾਹਰ ਆਇਆ, ਰੂਪ ਦੀ ਸਾਕਾਰ ਮੂਰਤ, ਇੰਨਾ ਸੋਹਣਾ ਨੌਜਵਾਨ, ਇੱਕ ਅਨੋਖੀ ਚਮਕ ਉਹਦੇ ਚਿਹਰੇ 'ਤੇ ਝਲਕਾਂ ਮਾਰ ਰਹੀ ਸੀ ਤੇ ਯੋਗ ਸਾਧਨਾ ਦਾ ਸਾਧਿਆ ਹੋਇਆ ਪੂਰਨ ਸਲਵਾਨ ਦੇ ਦਰਬਾਰ ਵਿੱਚ ਆਪਣੇ ਪਿਤਾ ਦੇ ਸਨਮੁਖ ਹੋਇਆ। ਮਮਤਾ ਵਿਹੂਣੇ ਰਾਜੇ ਨੇ ਪਹਿਲਾਂ ਮਾਵਾਂ ਨੂੰ ਜਾ ਕੇ ਮਿਲਣ ਦਾ ਹੁਕਮ ਦਿੱਤਾ। ਗੋਲੀਆਂ ਪੂਰਨ ਨੂੰ ਇੱਛਰਾਂ ਦੇ ਮਹਿਲੀਂ ਲੈ ਆਈਆਂ। ਪੂਰਨ ਨੂੰ ਵੇਖਦੇ ਸਾਰ ਇੱਛਰਾਂ ਦੀਆਂ ਅੱਖਾਂ 'ਚੋਂ ਮਮਤਾ ਦੇ ਅੱਥਰੂ ਵਹਿ ਤੁਰੇ। ਪੂਰਨ ਨੇ ਮਾਂ ਦੇ ਚਰਨ ਛੂਹੇ। ਮਾਂ ਦਾ ਚਾਅ ਝੱਲਿਆ ਨਹੀਂ ਸੀ ਜਾਂਦਾ। ਉਹ ਪੂਰਨ ਦੇ ਬਣ ਬਣ ਪੈਂਦੇ ਰੂਪ ਤੋਂ ਬਲਿਹਾਰੀ ਜਾਂਦੀ ਸੀ। ਪੁੱਤ ਪੂਰਨਾ, ਆਪਾਂ ਰੱਜ ਰੱਜ ਕੇ ਫੇਰ ਗੱਲਾਂ ਕਰਾਂਗੇ, ਪਹਿਲਾਂ ਆਪਣੀ ਦੂਜੀ ਮਾਂ ਲੂਣਾ ਨੂੰ ਮਿਲ ਆ। ਇਹ ਆਖ ਉਹ ਰਾਣੀ ਇੱਛਰਾਂ ਨੇ ਲੂਣਾ ਦੇ ਮਹਿਲਾਂ ਵੱਲ ਪੂਰਨ ਨੂੰ ਤੋਰ ਦਿੱਤਾ। ਸ਼ਾਮੀਂ ਮਹਿਲਾਂ 'ਚ ਪਹਿਲਾਂ ਪਹਿਲ ਮਤਰੇਈ ਮਾਂ ਲੂਣਾ ਦਾ ਉਹਨੇ ਜਦੋਂ ਜਾ ਕੇ ਦਰਸ਼ਨ ਕੀਤੇ ਤੇ ਲੂਣਾ 'ਤੇ ਕਹਿਰ ਦਾ ਰੂਪ ਚੜ੍ਹਿਆ ਹੋਇਆ ਸੀ। ਜਦੋਂ ਦੀ ਉਹ ਇਸ ਮਹਿਲ ਵਿੱਚ ਆਈ ਸੀ ਤੇ ਸਲਵਾਨ ਤੋਂ ਬਿਨਾਂ ਉਸ ਕੋਲੇ ਕੋਈ ਮਰਦ ਜਾ ਨਹੀਂ ਸੀ ਸਕਦਾ। ਉਹਨੇ ਕਦੇ ਕਿਸੇ ਦਾ ਮਰਦ ਦਾ ਮੂੰਹ ਨਹੀਂ ਸੀ ਦੇਖਿਆ। ਉਹਦੀ ਦੇਖਭਾਲ ਲਈ ਵੀ ਗੋਲੀਆਂ ਹੀ ਲਾਈਆਂ ਹੋਈਆਂ ਸਨ। ਮਰਦ ਜਾਤ ਤਾਂ ਮਹਿਲਾਂ ਦੇ ਨੇੜੇ ਤੇੜੇ ਵੀ ਨਹੀਂ ਸੀ ਆਉਂਦੀ। ਲੂਣਾ ਢਲਦੀ ਉਮਰ ਦੇ ਸਲਵਾਨ ਤੋਂ ਖੁਸ਼ ਨਹੀਂ ਸੀ। ਰੂਪਵਾਨ ਪੂਰਨ ਨੂੰ ਦੇਖਦੇ ਸਾਰ ਹੀ ਉਹਦੀ ਸੁੱਧ-ਬੁੱਧ ਗੁਆਚ ਗਈ। ਸਾਰੇ ਸ਼ਿਸ਼ਟਾਚਾਰ, ਸਾਰੇ ਨੈਤਿਕ ਕਦਰਾਂ ਕੀਮਤਾਂ ਛੱਡ ਕੇ ਉਹਨੇ ਪੂਰਨ ਨਾਲ ਅਨੇਕਾਂ ਯਤਨ ਤਰਲੇ ਕੀਤੇ ਤੇ ਆਪਣੀ ਜਵਾਨੀ ਦਾ ਵਾਸਤਾ ਪਾਇਆ ਕਿ ਤੂੰ ਮੇਰੇ ਲਈ ਬਣਿਆ। ਲੂਣਾ ਦੇ ਬੋਲਾਂ 'ਚ ਤਰਲਾ ਸੀ। ਉਹ ਭਾਵਾਂ ਦੇ ਵਹਿਣ ਵਿੱਚ ਵਹਿ ਤੁਰੀ ਤੇ ਉਹਨੇ ਪੂਰਨ ਨੂੰ ਕਲਾਵੇ 'ਚ ਭਰ ਕੇ ਆਪਣੀ ਸੇਜ 'ਤੇ ਸਿੱਟ ਲਿਆ। ਪਰੰਤੂ ਪੂਰਨ ਨੇ ਇੱਕਦਮ ਆਪਣੇ ਆਪ ਨੂੰ ਸੰਭਾਲਿਆ, ਉਸ ਤੋਂ ਪਾਸਾ ਛੁਡਾ ਲਿਆ ਤੇ ਸਹਿਜੀ ਨਾਲ ਬੋਲਿਆ, ਮਾਤਾ, ਹੋਸ਼ ਕਰੋ। ਮੈਂ ਇਹ ਰਿਸ਼ਤਾ ਤੇਰੇ ਨਾਲ ਕਿਵੇਂ ਜੋੜ ਲਵਾਂ? ਮੇਰੇ ਬਾਪ ਨੇ ਤੈਨੂੰ ਪਰਣਾ ਕੇ ਲਿਆਂਦਾ, ਵਿਆਹ ਕੇ ਲਿਆਂਦਾ, ਤੂੰ ਤਾਂ ਮੇਰੀ ਸਕੀ ਮਾਂ ਦੇ ਸਮਾਨ ਏ। ਭਲਾ ਮੈਂ ਤੇਰੀ ਮਾਂ ਕਿੱਧਰੋਂ ਲੱਗਦੀ ਆਂ ਜ਼ਾਲਮਾ? ਨਾ ਮੈਂ ਤੈਨੂੰ ਜਨਮ ਦਿੱਤਾ, ਨਾ ਮੈਂ ਤੈਨੂੰ ਆਪਣਾ ਦੁੱਧ ਚੁੰਘਾਇਆ, ਤੇ ਮੇਰਾ ਪਤੀ ਮੇਰੇ ਬਾਪ ਦੇ ਹਾਣ ਦਾ ਏ ਤੇ ਸਾਡਾ ਕੋਈ ਜੋੜ ਨਹੀਂ ਬਣਦਾ। ਮੇਰਾ ਜੋੜ ਤਾਂ ਤੇਰੇ ਨਾਲ ਹੀ ਜੁੜਦਾ ਪੂਰਨਾ। ਆਪਣੀ ਜਵਾਨੀ ਦੀ ਮਾਣ ਰੱਖ। ਮੈਂ ਸਾਰੀ ਜ਼ਿੰਦਗੀ ਤੇਰਾ ਅਹਿਸਾਨ ਨਹੀਂ ਭੁੱਲਾਂਗੀ, ਤੇਰੀ ਗੋਲੀ ਬਣ ਕੇ ਰਹਾਂਗੀ। ਲੂਣਾ ਪੂਰਨ ਦੇ ਅੱਗੇ ਪਿੱਛੇ ਵਿਛ-ਵਿਛ ਜਾ ਰਹੀ ਸੀ, ਪਰ ਪੂਰਨ ਉੱਤੇ ਉਹਦੀ ਭਖਦੀ ਜਵਾਨੀ ਤੇ ਤਰਲਿਆਂ ਦਾ ਕੋਈ ਅਸਰ ਨਾ ਹੋਇਆ। ਉਹ ਅਡੋਲ ਖਲੋਤਾ ਰਿਹਾ ਤੇ ਆਪਣੇ ਧਰਮ 'ਤੇ ਪਹਿਰਾ ਦਿੰਦਾ ਰਿਹਾ। ਸੋਚਾਂ 'ਚ ਡੁੱਬਿਆ ਸੋਚ ਰਿਹਾ ਸੀ, ਮਤੇ ਉਸ ਪਾਸੋਂ ਕੋਈ ਅਵੱਗਿਆ ਨਾ ਹੋ ਜੇ। ਉਹ ਸੋਚ ਰਿਹਾ ਸੀ ਕਿ ਉਹ ਤੋਂ ਕੋਈ ਭੁੱਲ ਨਾ ਹੋ ਜਾਵੇ। ਅਗਰ ਉਸਨੇ ਆਪਣੇ ਮਨ ਨਾਲ ਨਿਰਣਾ ਕਰ ਲਿਆ ਤੇ ਲੂਣਾ ਤੋਂ ਅੱਖ ਬਚਾ ਕੇ ਫੁਰਤੀ ਨਾਲ ਉਹਦੇ ਮਹਿਲਾਂ ਤੋਂ ਬਾਹਰ ਆ ਗਿਆ। ਲੂਣਾ ਨੂੰ ਰੋਸ ਸੀ ਕਿ ਪੂਰਨ ਨੇ ਉਹਦੀ ਕਾਮਨਾ ਪੂਰਤੀ ਨਹੀਂ ਕੀਤੀ ਤੇ ਹੁਣ ਉਸ ਪਾਸੋਂ ਹੇਠੀ ਦਾ ਬਦਲਾ ਲੈਣ ਲਈ ਨਾਗਣ ਦਾ ਰੂਪ ਧਾਰ ਲਿਆ। ਹਨੇਰਾ ਪਸਰ ਰਿਹਾ ਸੀ ਜਦੋਂ ਸਲਵਾਨ ਮਹਿਲੀਂ ਪੁੱਜਿਆ। ਰਾਜ ਦਰਬਾਰ ਦੇ ਕੰਮਾਂ ਤੋਂ ਵਿਹਲਾ ਹੋ ਕੇ ਰਾਣੀ ਦੇ ਮਹਿਲਾਂ 'ਚ ਪੁੱਜਿਆ। ਉਸ ਹੈਰਾਨ ਹੋ ਕੇ ਵੇਖਿਆ, ਕਿਧਰੇ ਵੀ ਕੋਈ ਦੀਵੀ ਬੱਤੀ ਨਹੀਂ ਸੀ ਜਗ ਰਿਹਾ। ਸਾਰੇ ਸ਼ਮਾਦਾਨ ਗੁੱਲ ਹੋਏ ਪਏ ਸੀ, ਹਨੇਰਾ ਕੀਤਾ ਪਿਆ ਸੀ। ਰਾਣੀ ਨਿੱਤ ਵਾਂਗ ਨਾ ਹੀ ਉਹਦੇ ਸਵਾਗਤ ਵਾਸਤੇ ਮਹਿਲਾਂ ਦੇ ਬਰੂਹਾਂ 'ਤੇ ਆਪ ਖੜ੍ਹੀ ਸੀ। ਉਹ ਰਾਣੀ ਦੇ ਕਮਰੇ ਵੱਲ ਗਿਆ, ਵੇਖਿਆ ਰਾਣੀ ਖਣਪੱਟੀ ਲਈ ਪਈ ਹੈ ਤੇ ਉਹਦਾ ਕੋਈ ਹਾਰ ਸ਼ਿੰਗਾਰ ਨਹੀਂ ਸੀਗਾ, ਹਾਰ ਸ਼ਿੰਗਾਰ ਖਿੰਡਿਆ ਪੁੰਡਿਆ ਪਿਆ। ਮੇਰੀਏ ਲਾਡੋ ਰਾਣੀਏ, ਦੱਸ ਖਾਂ ਮੇਰੇ ਪਾਸੋਂ ਕਿਹੜੀ ਗਲਤੀ ਹੋ ਗਈ ਜਿਸ ਬਦਲੇ ਸੋਹਣਿਆਂ ਨੇ ਇਹ ਮੂੰਹ ਸਜਾਏ ਹੋਏ ਨੇ? ਆਖਦਿਆਂ ਸਲਵਾਨ ਨੇ ਲੂਣਾ ਨੂੰ ਬਿਠਾ ਲਿਆ। ਉਹਨੇ ਵੇਖਦਿਆਂ ਉਹਦੀਆਂ ਅੱਖਾਂ ਵਿੱਚ ਤ੍ਰਿਪ ਤ੍ਰਿਪ ਹੰਝੂ ਵਗੇ। ਉਹਨੇ ਪਿਆਰ ਭਰਿਆ ਹੱਥ ਫੇਰਿਆ ਤੇ ਸਹਿਜ ਅਵਸਥਾ ਵਿੱਚ ਆ ਕੇ ਹਟਕੋਰੇ ਭਰਦਿਆਂ ਕਿਹਾ ਰਾਜੇ ਨੂੰ, ਰਾਜਨ, ਛੋਟਾ ਮੂੰਹ ਵੱਡੀ ਗੱਲ ਕਹਿਨੀ ਐ, ਸ਼ਾਇਦ ਤੁਹਾਡੇ ਮਨ ਨੂੰ ਨਾ ਲੱਗੇ। ਮੈਂ ਤਾਂ ਸੋਚ ਵੀ ਨਹੀਂ ਸਕਦੀ ਸੀ ਮੇਰੇ 'ਤੇ ਐਡਾ ਕਹਿਰ ਵਾਪਰੇਗਾ। ਭਲਾ ਕੋਈ ਪੁੱਤ ਆਪਣੀ ਮਾਂ ਦੇ ਸੱਤ ਨੂੰ ਭੰਗ ਕਿਵੇਂ ਕਰ ਸਕਦਾ ਹੈ? ਰਾਜਿਆ, ਅੱਜ ਮਿਲਣ ਆਏ ਪੂਰਨ ਨੇ ਮੇਰੀ ਇੱਜ਼ਤ ਲੁੱਟਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਮਸੀਂ ਉਹਦੇ ਚੁੰਗਲ 'ਚੋਂ ਬਚ ਕੇ ਨਿਕਲੀ ਹਾਂ। ਸੁਣਦੇ ਸਾਰ ਸਲਵਾਨ ਸਿਰ ਤੋਂ ਪੈਰਾਂ ਤੱਕ ਗੁੱਸੇ ਨਾਲ ਕੰਬ ਉੱਠਿਆ। ਪੂਰਨ ਦੀ ਇਹ ਜੁਰਤ! ਮੈਂ ਉਹਦੇ ਸੀਰਮੇ ਪੀ ਜਾਊਂਗਾ। ਉਹਨੂੰ ਅਜਿਹੀ ਸਜ਼ਾ ਦੇਵਾਂਗਾ ਕਿ ਉਸ ਨੂੰ ਸਾਰੀ ਸਾਰੀ ਦੁਨੀਆ ਉਸ ਸਜ਼ਾ ਨੂੰ ਯਾਦ ਰੱਖੇਗੀ। ਭੈੜਾ ਸਲਵਾਨ ਕੀ ਜਾਣੇ, ਲੂਣਾ ਨੇ ਤਾਂ ਪੂਰਨ 'ਤੇ ਤੋਹਮਤ ਲਾਉਣ ਖਾਤਰ ਇਹ ਤ੍ਰਿਆ ਚਰਿੱਤਰ ਕੀਤਾ ਸੀ, ਇਹ ਚਰਿੱਤਰ ਰਚਿਆ ਸੀ ਉਹਨੇ। ਅਗਲੀ ਭਲਕ ਸਲਵਾਨ ਨੇ ਭਰੇ ਦਰਬਾਰ ਵਿੱਚ ਪੂਰਨ ਨੂੰ ਤਲਬ ਕਰ ਲਿਆ ਤਾਂ ਉਸ ਨੂੰ ਆਪਣੀ ਮਾਂ ਵਰਗੀ ਲੂਣਾ 'ਤੇ ਮੈਲੀਆਂ ਨਜ਼ਰਾਂ ਨਾਲ ਵੇਖਣ ਦਾ ਦੋਸ਼, ਮੈਲੀਆਂ ਨਜ਼ਰਾਂ ਨਾਲ ਦੇਖਣ ਦੇ ਦੋਸ਼ 'ਚ ਉਸ ਨੂੰ ਕਤਲ ਕਰਨ ਦਾ ਹੁਕਮ ਦਿੱਤਾ ਗਿਆ। ਬੇਗੁਨਾਹ ਪੂਰਨ ਦੀ ਇੱਕ ਵੀ ਨਾ ਸੁਣੀ ਗਈ ਤੇ ਉਸ ਨੂੰ ਭਰੇ ਦਰਬਾਰ ਵਿੱਚ ਹਾਜ਼ਰ ਹੋ ਕੇ ਉਸ 'ਤੇ ਇਲਜ਼ਾਮ ਲਾਇਆ ਤੇ ਜੱਲਾਦ ਪੂਰਨ ਨੂੰ ਕਤਲ ਕਰਨ ਲਈ ਲੈ ਤੁਰੇ। ਰਾਣੀ ਇੱਛਰਾਂ ਦਾ ਰੋਣ ਝੱਲਿਆ ਨਹੀਂ ਸੀ ਜਾਂਦਾ। ਸ਼ਹਿਰ ਦੀ ਜਨਤਾ ਮੂਕ ਖਲੋਤੀ ਰਹੀ, ਚੁੱਪ ਖਲੋਤੀ ਰਹੀ, ਪੂਰਨ ਨੂੰ ਵੇਖਦੀ ਰਹੀ ਤੇ ਰਾਜੇ ਦਾ ਤਪ ਤੇਜ ਹੀ ਇੰਨਾ ਸੀ ਕਿ ਕਿਸੇ ਨੇ ਹਾਅ ਦਾ ਨਾਅਰਾ ਮਾਰਨ ਦੀ ਜੁਰਅਤ ਨਹੀਂ ਕੀਤੀ। ਜੱਲਾਦ ਪੂਰਨ ਦੀ ਮਾਸੂਮੀਅਤ ਤੋਂ ਜਾਣੂ ਸੀਗੇ, ਜਾਣੂ ਹੁੰਦੇ ਹੋਏ ਵੀ ਹੁਕਮ ਨਾ ਮੋੜ ਸਕੇ। ਜੰਗਲਾਂ 'ਚ ਲੈ ਗਏ ਉਹਨੂੰ, ਵੱਢ ਵੱਢ ਕੇ ਇੱਕ ਵੀਰਾਨ ਖੂਹ 'ਚ ਧੱਕਾ ਦੇ ਦਿੱਤਾ, ਹੱਥ ਪੈਰ ਵੱਢ ਕੇ, ਤੇ ਰਾਜੇ ਨੂੰ ਆਖ ਦਿੱਤਾ ਕਿ ਅਸੀਂ ਤਾਂ ਉਸ ਨੂੰ ਮਾਰ ਮੁਕਾ ਆਏ ਹਾਂ। ਕੁਦਰਤ ਦੀ ਕਰਨੀ ਦੇਖੋ, ਕੁਝ ਸਮੇਂ ਮਗਰੋਂ ਜੋਗੀਆਂ ਦਾ ਇੱਕ ਟੋਲਾ ਉਸੇ ਖੂਹ 'ਚ ਕੋਲੇ ਉਤਰਿਆ ਤੇ ਉੱਥੇ ਉਸਨੇ ਪਾਣੀ ਭਰਨ ਵਾਸਤੇ ਜਦੋਂ ਹੀ ਖੂਹ ਦੇਖਿਆ ਤਾਂ ਪੂਰਨ ਵੱਢਿਆ ਟੁੱਕਿਆ ਉੱਥੇ ਕੁਰਲਾ ਰਿਹਾ ਸੀ। ਇੱਕ ਜੋਗੀ ਨੇ ਪਾਣੀ ਭਰਨ ਲਈ ਜਦੋਂ ਖੂਹ 'ਚ ਡੋਲ ਸਿੱਟਿਆ ਤਾਂ ਜਦੋਂ ਉਹਦੀ ਆਵਾਜ਼ ਸੁਣੀ, ਜੋਗੀਆਂ ਨੂੰ ਸਾਰੀ ਗੱਲ ਆ ਕੇ ਦੱਸੀ। ਉਹਨਾਂ ਪੂਰਨ ਨੂੰ ਖੂਹ ਵਿੱਚੋਂ ਕੱਢ ਲਿਆ ਤੇ ਉਸ ਨੂੰ ਉਸ ਵੇਲੇ ਆਪਣੇ ਗੁਰੂ ਗੋਰਖਨਾਥ ਦੇ ਟਿੱਲੇ 'ਤੇ ਲੈ ਗਏ। ਗੋਰਖ ਦੀ ਤਿਮਾਰਦਾਰੀ, ਸਨੇਹ ਤੇ ਉਸ ਦੀ ਸੇਵਾ ਭਾਵ ਦੇ ਥਾਪੜੇ ਨੇ ਉਸ ਨੂੰ ਕੁਝ ਦਿਨਾਂ 'ਚ ਹੀ ਨੌ ਬਰ ਨੌ ਕਰ ਦਿੱਤਾ। ਗੋਰਖਨਾਥ ਦੀ ਤਿਲਸਮੀ ਸ਼ਖਸੀਅਤ ਇਹੋ ਜਿਹੀ ਸੀ ਕਿ ਪੂਰਨ ਨੂੰ ਅਜਿਹਾ ਕੀਲਿਆ ਕਿ ਉਹ ਆਪਣੇ ਆਪ ਨੂੰ ਗੋਰਖ ਦੇ ਚਰਨਾਂ 'ਚ ਹੀ ਉਸਨੇ ਅਰਪਣ ਕਰ ਦਿੱਤਾ। ਯੋਗ ਸਾਧਨਾ ਵਿੱਚ ਜੁਟ ਗਿਆ। ਤਿਆਗ ਦੀ ਮੂਰਤ ਬਣੇ ਪੂਰਨ ਨੇ ਇੱਕ ਦਿਨ ਗੋਰਖ ਪਾਸੋਂ ਦੀਖਿਆ ਮੰਗੀ ਵੀ ਮੈਨੂੰ ਆਪਣਾ ਤੂੰ ਚੇਲਾ ਬਣਾ ਲਾ ਗੋਰਖਾ, ਮੈਨੂੰ ਆਪਣਾ ਨਾਮ ਦੇ ਦੇ। ਉਹਨੇ ਪੂਰਨ ਦੇ ਕੰਨਾਂ 'ਚ ਮੁੰਦਰਾਂ ਪਵਾ ਦਿੱਤੀਆਂ ਤੇ ਜੋਗੀ ਬਣਾ ਦਿੱਤਾ। ਜੋਗੀ ਬਣਿਆ ਪੂਰਨ। ਪਹਿਲੇ ਦਿਨ ਗਲ 'ਚ ਬਗਲੀ ਪਾ ਕੇ ਭਿੱਖਿਆ ਮੰਗਣ ਲਈ ਰਾਣੀ ਸੁੰਦਰਾਂ ਦੇ ਮਹਿਲੀਂ ਗਿਆ। ਪਹਿਲੀ ਭਿੱਖਿਆ। ਗੋਲੀਆਂ ਪਾਸੋਂ ਜੋਗੀ ਦਾ ਰੂਪ ਝੱਲਿਆ ਨਾ ਗਿਆ। ਰਾਣੀ ਸੁੰਦਰਾਂ ਨੂੰ ਆਪ ਜਾ ਕੇ ਖੈਰ ਪਾਉਣ ਲਈ ਆਖਿਆ।
ਤੇ ਰਾਣੀ ਹੀਰੇ ਮੋਤੀਆਂ ਦਾ ਥਾਲ ਭਰ ਕੇ ਲੈ ਕੇ ਆਈ ਤੇ ਪੂਰਨ ਦੀ ਬਗਲੀ 'ਚ ਪਾਤਾ। ਪੂਰਨ ਨੀਵੀਂ ਪਾਈ ਖਲੋਤਾ ਰਿਹਾ, ਰਾਣੀ ਵੱਲ ਉਸਨੇ ਅੱਖ ਚੱਕ ਕੇ ਨਹੀਂ ਦੇਖਿਆ। ਨੀਵੀਂ ਗਰਦਨ ਪਾ ਕੇ ਬਗਲੀ ਦੇ ਵਿੱਚ ਰਾਣੀ ਦਾ ਦਿੱਤਾ ਹੋਇਆ ਤੋਹਫ਼ਾ ਲੈ ਕੇ ਗੋਰਖਨਾਥ ਦੇ ਟਿੱਲੇ 'ਤੇ ਚਲਾ ਗਿਆ। ਹੀਰੇ ਮੋਤੀ ਭਲਾ ਜੋਗੀਆਂ ਦੇ ਕਿਸ ਕੰਮ ਦੇ, ਗੋਰਖਨਾਥ ਨੇ ਕਿਹਾ। ਹੀਰੇ ਮੋਤੀਆਂ ਸਮੇਤ ਵਾਪਸ ਜਾ, ਜਾ ਕੇ ਰਾਣੀ ਨੂੰ ਆਖ, ਸਾਨੂੰ ਇਹਨਾਂ ਚੀਜ਼ਾਂ ਦੀ ਨਹੀਂ ਲੋੜ, ਹੀਰੇ ਮੋਤੀ ਦੀ ਲੋੜ ਨਹੀਂ, ਸਾਨੂੰ ਤਾਂ ਪੱਕੀ ਹੋਈ ਰੋਟੀ ਚਾਹੀਦੀ ਹੈ, ਖਾਣ ਵਾਸਤੇ ਕੁਝ ਚਾਹੀਦਾ, ਹੀਰੇ ਮੋਤੀ ਨਹੀਂ ਚਾਹੀਦੇ। ਪੂਰਨ ਓਨੀ ਪੈਰੀਂ ਵਾਪਸ ਮੁੜ ਗਿਆ ਤੇ ਰਾਣੀ ਸੁੰਦਰਾਂ ਦੇ ਮਹਿਲਾਂ ਜਾ ਕੇ ਫੇਰ ਅਲਖ ਜਗਾਈ। ਅਲਖ ਜਗਾਈ ਰਾਣੀ ਸੁੰਦਰਾਂ, ਜਿਹੜੀ ਆਪ ਹੁਸਨ ਦੀ ਸਾਕਾਰ ਮੂਰਤ ਸੀ, ਜਿਹਦਾ ਰੂਪ ਝੱਲਿਆ ਨਹੀਂ ਸੀ ਜਾਂਦਾ, ਪੂਰਨ ਤੇ ਫਿਦਾ ਹੋ ਗਈ। ਉਹਨੇ ਆਪਣੀ ਨਿਗਰਾਨੀ ਦੇ ਵਿੱਚ 36 ਪ੍ਰਕਾਰ ਦੇ ਭੋਜਨ ਤਿਆਰ ਕਰਵਾਏ ਤੇ ਆਪ ਤਿਆਰ ਕੀਤੇ ਹੋਏ ਭੋਜਨਾਂ ਨੂੰ ਲੈ ਕੇ ਗੋਰਖਨਾਥ ਦੇ ਟਿੱਲੇ 'ਤੇ ਪਹੁੰਚੀ। ਜਦੋਂ ਗੋਰਖ ਦੇ ਕੋਲੇ ਗਈ, ਗੋਰਖ ਨੇ ਦੇਖਿਆ ਤਮਾਮ ਭੋਜਨ ਸਹਿਤ ਰਾਣੀ ਨੇ ਗੋਰਖ ਦੇ ਟਿੱਲੇ 'ਤੇ ਜਾ ਕੇ ਗੋਰਖ ਦੇ ਚਰਨਾਂ 'ਚ ਸੀਸ ਨਿਵਾਇਆ ਤੇ ਪਿਆਰ ਤੇ ਸ਼ਰਧਾ ਨਾਲ ਬਣਾਏ ਭੋਜਨ ਨੂੰ ਛਕ ਕੇ ਗੋਰਖ ਨਿਸ਼ਚਿੰਤ ਹੋ ਗਿਆ, ਖੁਸ਼ ਹੋ ਗਿਆ। ਕਹਿੰਦਾ, ਰਾਣੀ ਮੰਗ ਜੋ ਕੁਝ ਮੰਗਣਾ ਹੈ, ਤੇਰੀ ਹਰ ਮੁਰਾਦ ਪੂਰੀ ਹੋਵੇਗੀ। ਰਾਣੀ ਕਹਿੰਦੀ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਨਾਥ ਜੀ, ਨਾਥ ਜੀ ਮੇਰੇ ਕੋਲੇ ਸਭ ਕੁਝ ਹੈ। ਸੁੰਦਰਾ ਨੇ ਹੱਥ ਜੋੜ ਕੇ ਬੇਨਤੀ ਕੀਤੀ। ਗੋਰਖ ਨੇ ਕਿਹਾ, ਅਜੇ ਵੀ ਮੰਗ ਲੈ, ਮੰਗ ਲੈ ਰਾਣੀਏ ਜੋ ਕੁਝ ਮੰਗਣਾ ਹੈ, ਅੱਜ ਪ੍ਰਸੰਨ ਹੋਏ ਹਾਂ ਅਸੀਂ। ਨਾਥ ਜੀ ਤੁਹਾਡਾ ਆਸ਼ੀਰਵਾਦ ਹੀ ਬਹੁਤ ਹੈ, ਰਾਣੀ ਨੇ ਕਿਹਾ। ਭਾਵੁਕ ਹੋਈ ਰਾਣੀ ਕਹਿ ਰਹੀ ਸੀ, ਮੇਰੇ ਕੋਲੇ ਸਭ ਕੁਝ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਤੀਜਾ ਵਚਨ ਹੈ, ਰਾਣੀ ਮੰਗ ਲੈ ਜੋ ਕੁਝ ਮੰਗਣਾ, ਅੱਜ ਨਾਥ ਪ੍ਰਸੰਨ ਨੇ। ਤਾਂ ਸੁੰਦਰਾਂ ਲਈ ਇਹ ਇੱਕ ਯੋਗ ਅਵਸਰ ਸੀ। ਉਹਨੇ ਹੱਥ ਜੋੜ ਕੇ ਅਰਜ਼ ਗੁਜ਼ਾਰੀ, ਮੇਰੇ ਨਾਥ ਜੀ ਜੇ ਤੁਸੀਂ ਖੁਸ਼ ਹੋ, ਪ੍ਰਸੰਨ ਹੋ, ਤਾਂ ਮੈਨੂੰ ਪੂਰਨ ਦੇ ਦਿਓ, ਪੂਰਨ ਮੈਨੂੰ ਦੇ ਦਿਓ। ਨਾਥ ਦਾ ਹੁਕਮ ਮੰਨ ਕੇ ਪੂਰਨ ਸੁੰਦਰਾਂ ਨਾਲ ਉਹਦੇ ਮਹਿਲੀਂ ਤੁਰ ਪਿਆ। ਗੋਰਖ ਨੇ ਹੁਕਮ ਦਿੱਤਾ ਪੂਰਨ ਨੂੰ ਵੀ ਪੂਰਨ ਜਾ ਰਾਣੀ ਸੁੰਦਰਾਂ ਦੇ ਨਾਲ ਜਾ। ਗੁਰੂ ਦਾ ਹੁਕਮ ਤਾਂ ਉਹਨੇ ਮੰਨਣਾ ਹੀ ਸੀ। ਮਹਿਲਾਂ ਨੂੰ ਤੁਰ ਪਿਆ ਤੇ ਰਾਣੀ ਉਹਦੀਆਂ ਸੌ ਸੌ ਉਹਦੇ ਤੋਂ ਪਕਵਾਨ ਬਣਾਉਂਦੀ ਹੈ, ਵਾਰੀ ਵਾਰੀ ਜਾਂਦੀ ਹੈ। ਉਹ ਉਸ ਦੇ ਖਾਤਰ ਵਿੱਚ ਕੋਈ ਕਮੀ ਨਹੀਂ ਛੱਡਣਾ ਚਾਹੁੰਦੀ। ਪਰੰਤੂ ਪੂਰਨ ਨੂੰ ਰਾਣੀ ਸੁੰਦਰਾਂ ਦਾ ਹੁਸਨ, ਚੋਲ, ਨਖਰੇ ਭਰਮਾ ਨਾ ਸਕੇ। ਉਹ ਅਡੋਲ ਸਮਾਧੀ ਵਿੱਚ ਬੈਠਾ ਰਿਹਾ। ਅਗਲੀ ਸਵੇਰ ਪੂਰਨ ਨੇ ਬਾਹਰ ਜੰਗਲ ਜਾਣ ਦਾ ਬਹਾਨਾ ਕੀਤਾ।
ਜੰਗਲ ਪਾਣੀ ਜਾਣ ਵਾਸਤੇ ਜਦੋਂ ਉਹ ਤੁਰਿਆ ਤਾਂ ਰਾਣੀ ਨੇ ਨਾਲ ਗੋਲੀਆਂ ਤੋਰਤੀਆਂ ਤੇ ਆਪ ਮਹਿਲਾਂ ਦੇ ਦੁਆਰ 'ਤੇ ਖੜ੍ਹ ਕੇ ਪੂਰਨ ਨੂੰ ਜਾਂਦੇ ਨੂੰ ਦੇਖਦੀ ਰਹੀ। ਦਰੱਖਤਾਂ ਦੇ ਝੁੰਡ ਓਹਲੇ ਜਾ ਕੇ ਪੂਰਨ ਨੇ ਅਜਿਹੀ ਝਕਾਨੀ ਦਿੱਤੀ ਕਿ ਉਹ ਗੋਲੀਆਂ ਨੂੰ ਛੱਡ ਕੇ ਅੱਖਾਂ ਤੋਂ ਦੂਰ ਹੋ ਗਿਆ। ਪੂਰਨ ਦੇ ਪ੍ਰੇਮ 'ਚ ਦੀਵਾਨੀ ਹੋਈ ਸੁੰਦਰਾਂ ਉਹਦਾ ਓਹਲਾ ਹੋਣਾ ਬਰਦਾਸ਼ਤ ਨਾ ਕਰ ਸਕੀ। ਗੋਲੀਆਂ ਨੇ ਵਾਪਸ ਪਰਤ ਕੇ ਦੱਸਿਆ ਵੀ ਗੋਲੀਆਂ ਕੱਲੀਆਂ ਵਾਪਸ ਆ ਰਹੀਆਂ ਹਨ, ਪੂਰਨ ਤਾਂ ਪਤਾ ਨਹੀਂ ਝਕਾਨੀ ਦੇ ਕੇ ਕਿੱਥੇ ਚਲਾ ਗਿਆ। ਤਾਂ ਰਾਣੀ ਨੇ ਮਹਿਲਾਂ ਤੋਂ ਚੜ੍ਹ ਕੇ ਛਾਲ ਮਾਰ ਦਿੱਤੀ, ਆਪਣੀ ਉਸੇ ਵਕਤ ਜਾਨ ਦੇ ਦਿੱਤੀ। ਇਹ ਰਾਣੀ ਸੁੰਦਰਾਂ ਦੀ ਕਹਾਣੀ ਸੀ ਵੀ ਰਾਣੀ ਨੇ ਪੂਰਨ ਦੇ ਨਾ ਮਿਲਣ 'ਤੇ ਆਪਣੀ ਜਾਨ ਦੇ ਦਿੱਤੀ। ਪੂਰਨ ਜੋਗੀ ਬਣਿਆ, ਜੋਗ ਦਾ ਚਾਨਣ ਵੰਡਦਾ ਵੱਖ-ਵੱਖ ਥਾਈਂ ਘੁੰਮਦਾ ਰਿਹਾ। ਸਲਵਾਨ ਨੇ ਆਪਣੇ ਵੱਲੋਂ ਪੂਰਨ ਨੂੰ ਮਰਵਾ ਦਿੱਤਾ ਸੀ। ਰਾਣੀ ਇੱਛਰਾਂ ਆਪਣੇ ਪੁੱਤ ਦੇ ਵਿਯੋਗ ਵਿੱਚ ਅੰਨ੍ਹੀ ਹੋ ਗਈ ਸੀ ਤੇ ਲੂਣਾ ਦੀ ਕੁੱਖ ਅਜੇ ਤੱਕ ਹਰੀ ਨਹੀਂ ਸੀ ਹੋਈ। ਸਲਵਾਨ ਨੂੰ ਇਸ ਗੱਲ ਦੀ ਫਿਕਰ ਸੀ ਕਿ ਉਹਦੇ ਰਾਜ ਦਾ ਵਾਰਸ ਕੋਈ ਨਹੀਂ। ਘੁੰਮਦਾ ਘੁੰਮਦਾ ਪੂਰਨ 12 ਵਰ੍ਹੇ ਮਗਰੋਂ ਜੋਗੀ ਦੇ ਭੇਸ ਵਿੱਚ ਆਪਣੇ ਸ਼ਹਿਰ ਸਿਆਲਕੋਟ 'ਚ ਆ ਗਿਆ। ਸਿਆਲਕੋਟ 'ਚ ਆਉਣ ਤੋਂ ਬਾਅਦ ਜਿਹੜਾ ਉਹਦਾ ਬਾਗ ਵੀਰਾਨ ਪਿਆ ਸੀਗਾ, ਉੱਥੇ ਬੈਠ ਕੇ ਉਸਨੇ ਤਪ ਲਾ ਲਿਆ, ਧੂਣਾ ਲਾ ਲਿਆ, ਸਮਾਧੀ ਲਾ ਲਈ ਤੇ ਪਲਾਂ ਛਿਨਾਂ ਵਿੱਚ ਹੀ ਉਹ ਬਾਗ ਹਰਾ ਭਰਾ ਹੋ ਗਿਆ। ਉਹਦੀ ਮਹਿਕ ਸਾਰੇ ਵਾਤਾਵਰਨ 'ਚ ਫੈਲ ਗਈ। ਸ਼ਹਿਰ ਵਿੱਚ ਨਵੇਂ ਜੋਗੀ ਦੀ ਚਰਚਾ ਸੁਣ ਕੇ ਰਾਜੇ ਦੇ ਕੰਨੀਂ ਵੀ ਪਈ ਗੱਲ ਤੇ ਰਾਜਾ ਆਪਣੀਆਂ ਰਾਣੀਆਂ ਨੂੰ ਲੈ ਕੇ ਜੋਗੀ ਪਾਸ ਵਰ ਲੈਣ ਲਈ ਆ ਗਿਆ। ਸਲਵਾਨ ਰਾਣੀਆਂ ਸਮੇਤ ਧੂਣਾ ਤਪਦੇ ਜੋਗੀ ਪਾਸ ਪੁੱਜ ਗਿਆ। ਪੂਰਨ ਨੇ ਅੱਖਾਂ ਖੋਲ੍ਹ ਕੇ ਵੇਖਿਆ, ਉਹਦੇ ਮਾਂ-ਬਾਪ ਉਹਦੇ ਸਾਹਮਣੇ ਸਵਾਲੀ ਬਣੇ ਖੜ੍ਹੇ ਸੀਗੇ। ਉਹਨੇ ਸਤਿਕਾਰ ਵਜੋਂ ਉੱਠ ਕੇ ਆਪਣੀ ਮਾਂ ਇੱਛਰਾਂ ਦੇ ਚਰਨ ਛੂਹੇ। ਉਹਦੀ ਛੋਹ ਪ੍ਰਾਪਤ ਕਰਕੇ ਇੱਛਰਾਂ ਬੋਲੀ, ਵੇ ਪੁੱਤ ਜੋਗੀਆ, ਤੂੰ ਤਾਂ ਮੇਰਾ ਪੁੱਤ ਪੂਰਨ ਲੱਗਦਾ ਹੈ। ਕਹਿੰਦੇ ਐ ਆਪਣੇ ਪੁੱਤ ਪੂਰਨ ਦੀ ਛੋਹ ਪ੍ਰਾਪਤ ਕਰਕੇ ਇੱਛਰਾਂ ਦੀਆਂ ਅੱਖਾਂ ਵਿੱਚ ਮੁੜ ਜੋਤ ਪਰਤ ਆਈ ਤੇ ਉਹਦੀਆਂ ਛਾਤੀਆਂ ਵਿੱਚ ਮਮਤਾ ਦਾ ਦੁੱਧ ਛਲਕ ਪਿਆ। ਪੂਰਨ ਦੇ ਮੁਖੜੇ 'ਤੇ ਅਨੂਠੇ ਜਮਾਲ ਸੀ ਤੇ ਸਲਵਾਨ ਸੁੰਨ ਹੋਇਆ ਖੜੋਤਾ ਸੀ। ਉਹਦੇ ਬੁੱਲ੍ਹ ਫਰਕ ਰਹੇ ਸਨ, ਪਰ ਬੋਲ ਕੁਝ ਨਹੀਂ ਸੀ ਰਿਹਾ। ਲੂਣਾ ਨੇ ਬੜੀ ਅਧੀਨਗੀ ਨਾਲ ਬੇਨਤੀ ਕੀਤੀ, ਜੋਗੀ ਜੀ, ਸਾਡੇ 'ਤੇ ਦਇਆ ਕਰੋ, ਰਾਜੇ ਨੂੰ ਇੱਕ ਪੁੱਤ ਦੀ ਦਾਤ ਬਖਸ਼ੋ। ਪੁੱਤ ਤਾਂ ਰਾਜੇ ਦੇ ਇੱਕ ਹੈਗਾ ਸੀ, ਹੁਣ ਹੋਰ ਪੁੱਤ ਦੀ ਕੀ ਲੋੜ ਹੈ? ਜੋਗੀ ਬੋਲਿਆ, ਜੋਗੀ ਜੀ, ਪੁੱਤ ਮੇਰਾ ਹੈ ਨਹੀਂ ਸੀ, ਪੁੱਤ ਹੈਗਾ ਤਾਂ ਸੀ, ਪਰ ਮੇਰੇ ਕਰਮਾਂ ਕਰਕੇ ਹੁਣ ਉਹ ਇਸ ਦੁਨੀਆ 'ਚ ਨਹੀਂ ਰਿਹਾ। ਇੰਨਾ ਆਖ ਰਾਜੇ ਦਾ ਗਲਾ ਭਰ ਆਇਆ ਤੇ ਰਾਣੀ ਲੂਣਾ ਦੇ ਸਬਰ ਦਾ ਪਿਆਲਾ ਵੀ ਛਲਕ ਪਿਆ। ਉਹਦੀਆਂ ਅੱਖਾਂ ਤੋਂ ਪਛਤਾਵੇ ਦੇ ਹੰਝੂ ਵਹਿ ਉਤਰੇ। ਜੋਗੀ ਦੇ ਮਸਤਕ ਦਾ ਤੇਜ ਹੀ ਇੰਨਾ ਸੀ ਕਿ ਉਹਨੇ ਆਪਣਾ ਜੁਰਮ ਆਪ ਹੀ ਇਕਬਾਲ ਕਰ ਲਿਆ। ਆਖਿਆ, ਜੋਗੀ ਜੀ, ਕਸੂਰ ਤਾਂ ਮੇਰਾ ਹੀ ਹੈ। ਮੇਰੇ ਪਾਸੋਂ ਪੂਰਨ ਦੀ ਹੁਸਨ ਦੀ ਝਾਲ ਨਹੀਂ ਝੱਲੀ ਗਈ, ਮੈਂ ਡੋਲ ਗਈ। ਉਹਦਾ ਕੋਈ ਕਸੂਰ ਨਹੀਂ ਸੀ, ਕਸੂਰ ਤਾਂ ਮੇਰਾ ਹੀ ਸੀ, ਮੈਂ ਉਹ 'ਤੇ ਝੂਠੀ ਤੁਹਮਤ ਲਾਈ ਸੀ। ਇਹ ਸੁਣਦੇ ਸਾਰ ਹੀ ਸਲਵਾਨ ਨੇ ਮਿਆਨ ਵਿੱਚੋਂ ਤਲਵਾਰ ਧੂਹ ਲਈ ਤੇ ਲੂਣਾ ਦਾ ਗਾਟਾ ਲਾਹੁਣ ਵਾਸਤੇ ਬਾਂਹ ਉਲਾਰੀ। ਪੂਰਨ ਨੇ ਫੁਰਤੀ ਨਾਲ ਰਾਜੇ ਦੀ ਬਾਂਹ ਫੜ ਲਈ ਤੇ ਆਖਿਆ, ਇਹਨੂੰ ਖਿਮਾ ਕਰ ਦਿਓ।
ਤੁਹਾਡਾ ਪੁੱਤ ਜਿਉਂਦਾ, ਮੈਂ ਹੀ ਤੁਹਾਡਾ ਪੁੱਤ ਪੂਰਨ ਆਂ। ਵੈਰਾਗ ਦੇ ਹੰਝੂ ਵਹਿ ਤੁਰੇ। ਇੱਛਰਾਂ, ਲੂਣਾ ਤੇ ਸਲਵਾਨ ਪੂਰਨ ਨੂੰ ਚੁੰਮਦੇ ਚੁੰਮਦੇ ਵਿਸਮਾਦੀ ਅਵਸਥਾ ਵਿੱਚ ਪਹੁੰਚ ਗਏ। ਉਹਨਾਂ ਨੇ ਪੂਰਨ ਨੂੰ ਆਪਣੇ ਮਹਿਲੀਂ ਚੱਲਣ ਲਈ ਆਖਿਆ, ਪਰੰਤੂ ਪੂਰਨ ਨੇ ਉਹਨਾਂ ਦੇ ਨਾਲ ਜਾਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਰਾਜ ਭਾਗ ਉਸ ਲਈ ਮਿੱਟੀ ਦੇ ਸਮਾਨ ਸੀ। ਉਹ ਤਾਂ ਸਭ ਕੁਝ ਤਿਆਗ ਹੀ ਚੁੱਕਾ ਸੀ। ਉਹਨੇ ਭਿੱਖਿਆ ਦੇ ਖੱਪਰ ਵਿੱਚੋਂ ਚੌਲ ਦਾ ਇੱਕ ਦਾਣਾ ਚੁੱਕ ਕੇ ਲੂਣਾ ਦੀ ਹਵੇਲੀ 'ਤੇ ਰੱਖ ਕੇ ਆਖਿਆ, ਮਾਤਾ, ਘਰ ਨੂੰ ਮੁੜ ਜਾਓ। ਤੁਹਾਡੀ ਕੁੱਖ ਵੀ ਇਸ ਬਾਗ ਵਾਂਗ ਹਰੀ ਹੋ ਜੂਗੀ। ਤੁਹਾਡੀ ਝੋਲੀ ਵਿੱਚ ਪੂਰਨ ਖੇਡੇਗਾ, ਜੋ ਇਸ ਰਾਜ ਦਾ ਵਾਰਸ ਬਣੇਗਾ। ਤੇ ਪੁੱਤ ਦੀ ਦਾਤ ਦੀ ਬਖਸ਼ਿਸ਼ ਲੈ ਕੇ, ਬਖਸ਼ਿਸ਼ ਕਰਕੇ ਪੂਰਨ ਰੋਕਦਿਆਂ ਰੋਕਦਿਆਂ ਅਗਾਂਹ ਤੁਰ ਗਿਆ। ਸਲਵਾਨ ਰਾਣੀਆਂ ਨੂੰ ਭਰੇ ਨੇਤਰਾਂ ਨਾਲ ਆਪਦੇ ਮਹਿਲੀਂ ਲੈ ਗਿਆ। ਸਮਾਂ ਪਾ ਕੇ ਕਹਿੰਦੇ ਆ, ਲੂਣਾ ਦੀ ਕੁੱਖੋਂ ਪੁੱਤ ਨੇ ਜਨਮ ਲਿਆ, ਜੋ ਰਾਜਾ ਰਸਾਲੂ ਦੇ ਨਾਂ 'ਤੇ ਪ੍ਰਸਿੱਧ ਹੋਇਆ ਤੇ ਜਿਸ ਦੀ ਬਹਾਦਰੀ ਦੀਆਂ ਕਹਾਣੀਆਂ ਵੀ ਬਹੁਤ ਮਸ਼ਹੂਰ ਨੇ। ਅਗਲੀ ਕਹਾਣੀ ਦੇ ਵਿੱਚ ਮੈਂ ਤੁਹਾਨੂੰ ਰਾਜਾ ਰਸਾਲੂ ਦੀ ਇੱਕ ਅਮਰ ਕਹਾਣੀ ਸੁਣਾਉਂਗੀ। ਉਮੀਦ ਹੈ ਤੁਹਾਨੂੰ ਮੇਰੀ ਇਹ ਅੱਜ ਦੀ ਕੋਸ਼ਿਸ਼ ਵਧੀਆ ਲੱਗੀ ਹੋਊਗੀ। ਬੜੀਆਂ ਮਿਹਨਤਾਂ ਨਾਲ ਮੈਂ ਸੁੰਦਰਾਂ ਬਾਰੇ ਇਹ ਕੁਛ ਲੱਭ ਸਕੀ ਹਾਂ ਅਤੇ ਮਿਹਨਤ ਤਾਂ ਲੱਗਦੀ ਹੈ, ਚਲੋ ਕੋਈ ਨਾ। ਜੇਕਰ ਤੁਹਾਨੂੰ ਕਹਾਣੀ ਪਸੰਦ ਆਉਂਦੀ ਹੈ ਤਾਂ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਦੱਸਣਾ ਅੱਗੇ ਕਿਹੜੀ ਕਹਾਣੀ ਬਣਾਵਾਂ। ਫਿਰ ਮਿਲਦੇ ਹਾਂ ਅਗਲੀ ਕਹਾਣੀ ਲਈ, ਤਬ ਤੱਕ ਲਈ ਧੰਨਵਾਦ, ਰੱਬ ਰਾਖਾ। ਅੱਜ ਦੀ ਲੋਕ ਕਹਾਣੀ ਸੁੱਚਾ ਸਿੰਘ ਜਵੰਦਾ।